ਲੈ, ਆ ਗੱਡੀ ਵਾਲੀ ਗੱਲ ਤਾਂ ਲੱਗਦਾ ਬਣਨੀ ਨਹੀਂ ਅੱਜ। ਡੈਡੀ ਅੱਗੇ ਖਲੋਤੇ ਆ। ਚੱਲ ਅੱਗੋਂ ਲੰਘ ਜਾਣਾ ਚੁੱਪ ਕਰਕੇ, ਸਕੂਟਰੀ ਚੱਲ ਜਾਂਦੇ, ਅੱਜ ਕੀ ਹੋਣ ਡਿਆ ਵਾ। ਸਕੂਟਰੀ ਕਿੱਥੇ ਗਈ ਯਾਰ? ਪੁੱਛਾਂ ਡੈਡੀ ਨੂੰ। ਡੈਡੀ ਜੀ।
ਹਾਂ।
ਓ ਯਾਰ, ਸਕੂਟਰੀ ਕਿੱਥੇ ਆ ਆਪਣੀ?
ਵੀ ਅੱਗੇ ਸਵੇਰ ਦਾ ਨਿਕਲਿਆ ਵਾਂ, ਸੈਰ ਘੱਟ ਹੋਈ ਗਈ ਆ ਜਿਹੜੀ ਰਹਿ ਗਈ ਤੇਰੀ?
ਉਹ ਨਹੀਂ, ਮੈਂ ਤਾਂ ਬੰਬੀ ਚੱਲਾ ਸੀਗਾ ਤੇ ਮੈਂ ਕਿਹਾ ਚੱਲ ਸਕੂਟਰੀ ਲੈ ਜਾਣਾ, ਗੱਡੀ ਕੀ ਕਰਨੀ ਬਾਰ-ਬਾਰ।
ਸਕੂਟਰੀ ਤੇ ਸਨੀ ਨੇ ਖੜੀ ਆ।
ਉਹ ਨਹੀਂ ਨਹੀਂ, ਉਹ ਜਿਹੜੀ ਪੁਰਾਣੀ ਸਾਡੇ ਕੋਲ ਪਹਿਲੀ ਸੀ, ਉਹ ਕਿੱਥੇ ਆ?
ਪੁਰਾਣੀ?
ਆਹੋ।
ਉਹ ਪੁਰਾਣੀ ਯਾਰ ਮੈਂ ਦੇਤੀ ਆ।
ਹੈਂ?
ਵੇ ਪੁਰਾਣੀ ਦੀ ਕੀ ਪੁੱਛਣਾ ਵਾ, ਉਹ ਦੇਤੀ ਆ ਭੁੱਖੇ ਨੰਗਿਆਂ ਨੂੰ। ਪੁਰਾਣੀ ਕਿੱਥੇ ਆ, ਪੁਰਾਣੀ ਕਿੱਥੇ ਆ?
ਉਹ ਜ਼ਬਾਨ ਬੰਦ ਕਰ ਲੈ।
ਉਹ ਤੇਰਾ ਪਿਓ ਆਂਦਾ ਲੋੜ ਹੀ ਨਹੀਂ ਇਹਦੀ, ਤੁਸੀਂ ਵੀ ਆਂਦੇ ਲੋੜ ਹੀ ਨਹੀਂ ਇਹਦੀ।
ਓਹੋ, ਉਹ ਲੜਨ ਕੋ ਡੈ ਪਏ ਜੀ, ਕੀ ਉਹ ਗੱਲ ਦੱਸੋ ਮੈਨੂੰ।
ਵੇ ਮੇਰੀ ਸੁਣ, ਉਹਨੇ ਕੀ ਦੱਸਣਾ ਵਾ?
ਮੇਰੀ ਗੱਲ
ਉਹ ਭੁੱਖੇ ਨੰਗੇ ਨੇ ਜਿਹੜੇ ਆਏ ਤੇਰੇ ਭਰਾ ਦੇ ਸਹੁਰੇ, ਉਹ ਆਏ ਬੱਸੇ ਚੜ ਕੇ ਤੇ ਤੇਰੇ ਪਿਓ ਨੇ ਸਕੂਟਰੀ ਤੇ ਚੜਾ ਕੇ ਘੱਲੇ ਆ, ਦਾਜ ਦੇ ਕੇ ਘੱਲਿਆ, ਦਾਜ ਦੇ ਕੇ।
ਉਹ ਡੈਡੀ, ਆਹ ਤੇ ਬਹੁਤਾ ਵਧੀਆ ਕੀਤਾ ਜੇ।
ਆ ਫਿੜੇ ਮੁੱਕਰ ਤੇਰਾ ਕਿਤੇ ਗੰਦੀ ਔਲਾਦ ਆ, ਰਲ ਗਿਆ ਪਿਓ ਨਾਲ ਹੀ ਹੈ। ਆ ਜਿਹੜੇ ਤੀਜੇ ਨੇ ਆਉਣਾ ਵਾ, ਉਹਨੇ ਕਹਿਣਾ ਵਾ ਸਕੂਟਰੀ ਕੋ ਦਿੱਤੀ, ਗੱਡੀ ਦੇਣੀ ਸੀ ਗੱਡੀ।
ਉਹ ਮੈਂ ਤੇ ਨਾ ਦੇ ਦਾਂ ਗੱਡੀ ਵੀ।
ਆ ਫਿੜੇ ਮੁੱਕਰ ਵੱਡਾ ਤੁਹਾਡਾ ਕਿਤੇ ਅੰਤਰਿਆ ਸੱਪ ਸੁੱਟ ਆ ਉੱਥੇ।
ਆਹੋ ਜਿੱਦਣ ਆ ਤਾਂ ਡੈਡੀ ਬੜਾ ਮਨ ਖੁਸ਼ ਹੋਇਆ ਜੀ ਸੁਣ ਕੇ, ਵਿਚਾਰੇ ਧੁੱਪੇ ਸੜਦੇ ਆਉਂਦੇ, ਬੱਸਾਂ 'ਚ ਆਉਂਦੇ ਸੀਗੇ।
ਵੇ ਅੰਤਰਿਆ ਉੱਥੇ ਚੱਲ ਜਾ, ਮਨ ਤੇਰਾ ਚੰਗੀ ਤਰ੍ਹਾਂ ਖੁਸ਼।
ਆਹ ਚੰਗਾ ਹੋਇਆ। ਆ ਮੰਮੀ ਚੁੱਪ ਕਰ ਇੱਕ ਮਿੰਟ।
ਚੁੱਪ ਕਰ,
ਉਹ ਮੇਰੀ ਗੱਲ ਸੁਣ, ਆ ਜਿਹੜੀ ਤੇਰੀ ਮਾਂ ਹਰ ਗੱਲ ਤੇ ਭੁੱਖੇ ਨੰਗੇ ਭੁੱਖੇ ਨੰਗੇ ਕਰਦੀ ਨਾ, ਮੇਰੀ ਗੱਲ ਸੁਣ, ਰੱਬ ਕੋਲ ਡਰਿਆ ਕਰ, ਕਿਤੇ ਤੈਨੂੰ ਇਹ ਦਿਨ ਆਪ ਨਾ ਵੇਖਣੇ ਪੈਣ ਕਿਤੇ।
ਉਹ ਚੁੱਪ ਕਰ ਜਾ। ਕਿਉਂ ਵੇਖਣੇ ਪੈਣਗੇ? ਕਮਾਈਆਂ ਕੀਤੀਆਂ ਵਾ, ਲੱਗੀ ਸਮਝ? ਕਹਿੰਦੇ ਆ ਨਾ ਜਨਾਨੀ ਸੂਈ ਨਾਲ ਘਰ ਬਣਾ ਲੈਂਦੀ, ਸੂਈ ਨਾਲ ਢਾਹ ਲੈਂਦੀ। ਬਣਾਇਆ ਵਾ, ਵਿਗਾੜਿਆ ਨੀ ਕੱਖ, ਤੇ ਤੁਹਾਨੂੰ ਦਿਖਦਾ ਹੀ ਨਹੀਂ ਆ।
ਉਹ ਤੇ ਕੀ ਲਾਹ ਕੇ ਲੈ ਗਏ ਆ ਉਹ?
ਵੇ ਲਾਹ ਕੇ ਲੈ ਗਏ ਆ, ਆ ਕੁੜੀਆਂ ਨੂੰ ਦਾਜ ਦਿੰਦੇ ਵੇਖੇ ਸੀਗੇ।
ਉਹ ਖੋਤੀ ਸਕੂਟਰੀ ਖਰਾਬ ਹੋਣ ਡਈ ਸੀ, ਲੈ ਗਿਆ ਤੇ ਚੰਗੀ ਗੱਲ ਵਾ।
ਵੇ ਲੱਖ ਵਾਰੀ ਖਰਾਬ ਹੁੰਦੀ ਹੋ ਜਾਂਦੀ ਖਰਾਬ, ਕਰ ਜਾਂਦੀ ਮੇਰੇ ਘਰ ਹੈ।
ਲਾ ਕਰ ਜਾਂਦੀ।
ਉਹਨਾਂ ਦੀ ਕਾਹਦੀ ਇਸ ਤਰ੍ਹਾਂ ਚੁੱਕ ਕੇ ਮੂੰਹ ਤੁਰ ਕੇ ਤੇ ਲੈ ਗਏ ਸਕੂਟਰੀ ਚੜ ਕੇ ਬੁਰਨ ਕਰਦੇ ਗਾਂਹ ਗਏ ਆ।
ਉਹ ਚਾਰ ਚਾਰ ਚੀਜ਼ਾਂ ਖੋਤੀਆਂ ਘਰ ਤੇ ਆਖਰ ਆ ਗਈ ਦੇਤੀ ਆ ਤੇ।
ਚਾਰ ਚਾਰ ਖਲੋਤੀਆਂ ਵਾ। ਵੇ ਹੱਕ ਹਲਾਲ ਦੀ ਕਮਾਈ ਦੀਆਂ ਵਾ, ਠੀਕ ਵਾ ਨਾ? ਇਹ ਮੰਗ ਮੰਗ ਨਹੀਂ ਲਿਆਂਦੀਆਂ।
ਉਹ ਕਿਹੜੀ, ਮੇਰੀ ਗੱਲ ਸੁਣ ਮੰਮੀ, ਉਹ ਕਿਹੜੀ ਕਿਤੇ ਓਪਰੇ ਥਾਂ ਗਈ ਆ? ਉਹ ਵਿਚਾਰੇ ਤੋਰੇ ਤੇ ਰਹਿੰਦੇ ਆ, ਨਾਲੇ ਸੌਖੇ ਆ ਰਿਹਾ ਕਰਨਗੇ ਸਾਡੇ
ਵੇ ਕਿਹੜੇ
ਉਹ ਮਾਂ
ਘਰ।
ਉੱਪਰੇ ਆ? ਜਾ ਤੂੰ ਵੀ
ਮਾਂ ਤੇਰੇ ਪਤਾ ਕੀ ਕਰਦੀ ਆ ਵੀ ਜਿਹੜੀ ਕਮਾਈ ਆ ਨਾ ਸਾਰੀ ਕੀਤੀ ਇਹਨੇ ਆ, ਅਸੀਂ ਸੁੱਤੇ ਰਹਿੰਦੇ ਸਾਰਾ ਦਿਨ।
ਆਹੋ, ਕਮਾਈ ਤੇ ਕੀਤੀ ਸਾਰੇ ਪਿਓ ਨੇ ਸਾਡੀ ਨੇ,
ਤੇ ਮੇਰੀ ਗੱਲ ਸੁਣ ਲੈ,
ਕੀਤੀ ਪਿਓ ਨੇ, ਬਚਾਈ ਮਾਂ ਨੇ ਆ, ਮਾਂ ਨੇ। ਲੱਗੀ ਸਮਝ?
ਚਾਈ ਮਾਂ ਨੇ ਆ।
ਲੀੜਾ ਕੱਪੜਾ ਪਾ ਕੇ ਨਹੀਂ ਕਮਾਈ।
ਤੂੰ ਮੰਮੀ ਸਾਰੇ ਕੰਮ ਕਰਦੀ ਰਹੀ ਆ, ਠੀਕ ਆ ਨਾ?
ਆਹੋ ਕੀਤੇ ਹੀ ਆ, ਕੀਤੇ ਨਹੀਂ ਹੋਰ ਐਡੇ ਐਡੇ ਲੰਮੀਆਂ
ਆਹੋ।
ਮੇਰੀ ਗੱਲ ਸੁਣ, ਮੇਰੀ ਹੁਣ ਜ਼ਬਾਨ ਨਾ ਖਲਾ।
ਜ਼ਬਾਨਾਂ ਤੁਹਾਡੀਆਂ।
ਜਿਹੜੇ ਆਪਣੇ ਭਰਾ ਨੂੰ ਦਿੱਤਾ ਸੀ ਜਨਰੇਟਰ, ਕਿੰਨੇ ਸਾਲ ਹੋ ਗਏ ਆ? 3 ਸਾਲ ਹੋ ਗਏ ਤੇ ਖਲੋਤੇ ਨੂੰ ਘਰ ਉਹਨਾਂ ਦੇ।
ਹਾਂ ਤੇ ਫਿਰ ਕੀ ਹੋਇਆ?
ਉਹ ਕਿਹੜੇ ਮੂੰਹ ਨਾਲ ਲੈ ਗਏ ਆ?
ਤੇ ਫਿਰ ਕੀ ਹੋਇਆ?
ਆਹੋ, ਇਹ ਮੈਂ ਦਿੱਤਾ ਸੀ, ਫਿਰ ਕੀ ਹੋ ਗਿਆ?
ਲੈ ਗਏ ਮੂੰਹ ਨਾ। ਆਹੋ ਗੱਲਾਂ ਤੇ
ਉਹ
ਭੁੱਖੇ ਨੰਗੇ
ਜਦੋਂ ਭਰਾ ਇੱਥੇ 36 ਚੀਜ਼ਾਂ ਛੱਡ ਕੇ
ਮੰਮੀ, ਉਹ
ਨਹੀਂ, ਕੀ
ਜਾਂਦਾ ਉਦੋਂ
ਜਾ ਮੰਮੀ,
ਛੱਡ ਗਏ, ਕੀ ਛੱਡ ਗਏ ਇੱਥੇ?
36 ਚੀਜ਼ਾਂ ਛੱਡ ਕੇ ਜਾਂਦੇ ਹੋ।
ਛੱਡ ਕੇ ਜਾਂਦੇ ਆ।
ਓਏ ਓਹੋ ਲੜੋ ਨਾ, ਕੱਖ ਨਹੀਂ ਹੋ ਗਿਆ ਹੁਣ, ਲੜੋ ਨਾ।
ਉਹਨਾਂ ਨੀ ਕਦੀ ਵੇਖਿਆ ਜਿਹੜੇ ਇੱਕ ਚੀਜ਼ ਸੁੱਟ ਜਾਂਦੇ ਇੱਥੇ ਮੁੜ ਕੇ ਨਾ ਵਾਪਸ ਨਹੀਂ ਖੜੀ।
ਤੁਹਾਡੀ ਤੀਜੇ ਘਰ ਆਵਾਜ਼ ਜਾਣ ਦੀ ਹੋਣੀ ਆ, ਵਿਹੜੇ 'ਚ ਬਹਿ ਕੇ ਲੜਦੇ ਜੇ ਤੁਸੀਂ।
ਤੀਜੇ ਘਰ ਜਾਣਦੀ ਆ। ਆ ਤੁਸੀਂ ਪਿਓ ਚੰਗੇ ਰਹਿ ਗਏ।
ਉਹ ਜਾ ਮੈਂ ਅੰਦਰ ਚੱਲ ਜਾ ਕੇ ਪਾਣੀ ਪੂਣੀ ਪੀ ਜਾ ਕੇ, ਸ਼ਾਂਤ ਹੋ ਮਾਸਾ।
ਉਹ ਸੈਰਸ, ਲੱਗਦਾ ਵੀ ਤੇਰੀ ਮਾਂ ਦਾ ਨਾ ਦਿਮਾਗ ਦਾ ਇਲਾਜ ਹੋਣ ਵਾਲਾ ਈ।
ਉਹ ਮੈਨੂੰ ਤਾਂ ਆਪ ਲੱਗਣ ਡਿਆ ਵਾ, ਵੱਸ ਦੀ ਗੱਲ ਨੀ, ਆਪੇ ਬੋਲੀ ਜਾਂਦੀ ਆ।
ਹੈਂ?
ਹੈਂ? ਪਰ ਆਹ ਤੇ ਚੰਗਾ ਕੀਤਾ, ਇਹ ਸਕੂਟਰੀ ਦੇ ਦਿੱਤੀ ਆ। ਮੈਂ ਤੇ ਬੜਾ ਖੁਸ਼ ਹੋਇਆ ਵਾਂ। ਵਿਚਾਰੇ ਧੁੱਪੇ ਆਉਂਦੇ ਸੀਗੇ ਤੇ ਬੱਸਾਂ ਧੱਕੇ ਖਾਂਦੇ ਸੀ।
ਉਹ ਗੱਲ ਛੱਡ।
ਏਦਾਂ ਚੰਗੇ ਨਹੀਂ ਲੱਗੀਦਾ।
ਹੁਣ ਪਤਾ ਜ਼ਮਾਨਾ ਕਿਦਾਂ ਦਾ ਵਾ, ਜਿਹੜਾ ਬੰਦਾ 1 ਮਿੰਟ ਵੀ ਲੇਟ ਹੋ ਜਾਏ ਨਾ ਤੇ ਮੁੜ ਕੇ ਘੰਟਿਆਂ ਬੱਧੀ ਜਾ ਪੈਂਦਾ ਈ ਉਹ।
ਸਹੀ ਗੱਲ।
ਹੁਣ ਵਿਚਾਰਾ ਕੰਮ ਵੀ ਘਰ ਦੇ ਕਰਦਾ ਵਾ, ਲਾਗੇ ਸਾਗੇ ਜਾਣਾ ਵਾ, ਸਾਈਕਲ ਤੇ ਜਾਂਦਾ ਵਾ। ਚੱਲ ਹੁਣ ਲਾਗੇ ਆਪਣੇ ਕੰਮ ਕੱਢ ਲਿਆ ਕਰੂਗਾ ਕਿ ਨਹੀਂ?
ਉਹ ਨਾਲੇ ਟਾਈਮ ਬਚ ਜਾਂਦਾ ਇੰਨੇ ਕੰਮ 'ਚ ਹੀ।
ਇਹ ਵੀ ਖਲੋਤੀ ਖਰਾਬ ਹੋਣ ਡਈ।
ਨਾਲੇ ਵਿਚਾਰੇ ਸ਼ਹਿਰ ਆਉਣ ਜਾਂਦੇ ਬੈਠੇ ਰਹਿੰਦੇ ਹੋਣੇ ਵੀ ਗਰਮੀ ਕਰਕੇ ਕਿੱਥੇ ਜਾਵਾਂਗੇ।
ਆਹ।
ਏਦਾਂ ਬੰਦਾ ਆਪਣੇ ਸਾਧਨ ਹੋਵੇ ਤੇ ਚੱਲ ਚੀਜ਼ ਲੈ ਕੇ ਚੱਲ ਜਾਂਦਾ ਵਾ।
ਚੱਲ ਵਧੀਆ ਵਾ।
ਹੁਣ ਨਾ ਏਦਾਂ ਵਾ, ਮੰਮੀ ਨੇ ਕਿਹਾ ਵੀ ਕਿਤੇ ਮੰਗੇ ਨਾ ਉਹਨਾਂ ਕੋਲ ਚੀਜ਼ ਕੋਈ ਵੀ। ਇਹ ਨਾ ਹੋਏ ਫੋਨ ਲਾ ਕੇ ਵੀ ਵੈਸੇ ਘਰ ਚੀਜ਼ ਲਾ ਦਿਓ ਸਾਡੇ।
ਮੈਨੂੰ ਨਾ ਕੇਰੀ ਤੇਰੀ ਮਾਂ ਤੇ ਇੰਨਾ ਗੁੱਸਾ ਆਉਂਦਾ ਵਾ, ਇਹਨੂੰ ਮੈਂ ਨਾ ਘਰੋਂ ਕੱਢ ਦਾਂ।
ਇੱਕ
ਪਰ ਯਾਰ ਕੀ ਕਰੇ ਹੁਣ ਬੰਦਾ, ਉਮਰ ਕਿਹੜੀ ਚੱਲਣ ਡਈ ਆਪਣੀ ਹੁਣ।
ਓਏ ਘਰੋਂ ਕੱਢਣ ਵਾਲੇ ਡੈਡੀ ਕਿਹੜੇ ਕੰਮ ਆ। ਤੇ ਇੱਕ ਗੱਲ ਹੋਰ ਸਮਝਾਇਓ ਵੀ ਭਾਬੀ ਨੇ ਗੱਲ ਨਾ ਕਰੇ ਕੋਈ ਵੀ।
ਉਹ ਲੱਗੀ ਸੀ ਉਹਦੇ ਸਾਹਮਣੇ ਜ਼ਬਾਨ ਖੋਲਣ, ਮੈਂ ਤੈਨੂੰ, ਮੈਂ ਕਿਹਾ ਪੁੱਤ ਜਾ ਆਪਣਾ ਕੰਮ ਕੁਮ ਵੇਖ। ਤੇ ਸੁਣਿਆ ਤੇ ਹੋਣਾ ਉਹਨੇ, ਉਹ ਕਿਹੜੀ ਨਿਆਣੀ ਆ, ਸਾਰੀ ਗੱਲ ਦੀ ਸਮਝ ਆ ਉਹਨੂੰ।
ਓਏ ਆਹੋ।
ਸਾਰਾ ਦਿਨ ਮੈਨੇ ਮਰ
ਚਲੋ ਛੱਡੋ। ਤੇ ਬਰਕਤ ਕਾਂਡੀ ਵਿਚਾਰੀ?
ਬਰਕਤ ਪਤਾ ਨਹੀਂ ਸੁੱਤੀ ਜਾਪਦੀ ਆ।
ਅੱਛਾ ਅੱਛਾ, ਮੈਂ ਕਿਹਾ ਇੱਥੇ ਤੇ ਹੁਣੇ ਆਵਾਜ਼ਾਂ ਵੂਜਾਂ ਮਾਰਨ ਡਿਆ ਆਪਣਾ ਉਹਨੇ। ਚਲੋ ਕੋਈ ਨਹੀਂ।
ਮੇਰੀ ਗੱਲ ਸੁਣ ਤੂੰ।
ਮੰਮੀ ਤੋਂ ਹੋ ਕੇ ਮੈਂ।
ਤੇ ਵੱਟਾਂ ਨਾਲ ਪੂਰੀਆਂ ਕਰਾਇਆ ਚੰਗਾ।
ਕਰਾਉਣਾ।
ਸਵੇਰ ਦਾ ਗਿਆ ਈ ਆ, ਤੂੰ ਵੇਖ ਲਿਆ ਕਰ ਲਾਗੇ।
ਉਹ ਨਹੀਂ ਨਹੀਂ, ਚੱਲਾਂ ਮੈਂ ਬਸ।
ਆ ਸਾਰਾ ਕੁਛ ਨਹੀਂ ਜਾਣਾ।
ਉਹ ਨਹੀਂ ਨਹੀਂ, ਉਹ ਚੱਲਾਂ ਬੰਬੀ ਚੱਲਾਂ ਬਸ ਮੈਂ।
ਕੰਮ ਹੀ ਜਿਹੜਾ ਉਹ ਕੰਮ ਹੋਣਾ ਆਪਣੇ। ਹਾਂ, ਮਿਹਨਤ ਕਰਿਆ ਕਰੋ।
ਦੂਜਾ ਮੋਟਰਸਾਈਕਲ ਹੈ ਨਾ ਫਿਰ।
ਚੱਲ ਆ ਜਾ ਮੋਟਰਸਾਈਕਲ।
ਹਾਂ, ਚੰਗਾ।
ਰੱਬ ਨੇ ਬਥੇਰਾ ਕੁਝ ਦਿੱਤਾ ਵਾ। ਤੇਰੀ ਮਾਂ ਤਾਂ ਐਵੇਂ ਮਰੂ ਮਰੂ ਕਰਦੀ ਰਹਿੰਦੀ ਆ। ਕੋਈ ਗੱਲ ਨਹੀਂ, ਮਿਹਨਤ ਕਰੇ ਬੰਦਾ, ਸਭ ਕੁਝ ਮਿਲਦਾ ਵਾ।
ਹਾਏ, ਮੰਮੀ ਨੇ ਕਿੰਨਾ ਕਲੇਸ਼ ਪਾਇਆ ਘਰ ਵਿੱਚ ਇੱਕ ਸਕੂਟਰੀ ਕਰਕੇ। ਜੇ ਮੰਮੀ ਹੁਣੀ ਲੈ ਹੀ ਗਏ ਤੇ ਫਿਰ ਕੀ ਹੋ ਗਿਆ? ਪਰ ਮੰਮੀ ਨਹੀਂ ਆਪਣੀ ਆਦਤ ਤੋਂ ਬਾਜ਼ ਆ ਸਕਦੇ। ਤੇ ਮੈਨੂੰ ਹੁਣ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ। ਜੇ ਮੈਂ ਮੰਮੀ ਉਹਨਾਂ ਨੂੰ ਫੋਨ ਕਰਕੇ ਕਵਾਂ ਤੇ ਡੈਡੀ ਨੇ ਵੀ ਗੁੱਸਾ ਕਰਨਾ ਤੇ ਉਹ ਵੀ ਕੀ ਸੋਚਣਗੇ ਵੀ ਮਗਰੇ ਇਹਨੇ ਸਾਨੂੰ ਫੋਨ ਲਾਤਾ ਵਾ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਨਾ ਮੈਂ ਗੁਰਸ਼ਰਨ ਨੂੰ ਦੱਸਣ ਜੋਗੀ। ਚੱਲ ਏਦਾਂ ਕਰਦੀ ਆਂ, ਦੋ ਚਾਰ ਦਿਨ ਰੁਕ ਕੇ ਤੇ ਮੰਮੀ ਨਾਲ ਫੋਨ ਕਰਕੇ ਕਹੂੰਗੀ ਵੀ ਛੱਡ ਜਾਓ ਸਕੂਟਰੀ, ਨਹੀਂ ਤੇ ਮੰਮੀ ਨੇ ਤੇ ਬੜੀ ਲੜਾਈ ਪਾਉਣੀ ਘਰ 'ਚ। ਹਾਏ, ਹੁਣ ਮੈਨੂੰ ਡਰ ਲੱਗਣਾ ਮੰਮੀ ਕਿਤੇ ਮੇਰੇ ਦੁਆਲੇ ਹੀ ਨਾ ਹੋ ਜਾਣ ਆਣ ਕੇ। ਮੈਂ ਚੱਲ ਜਾ ਅੰਦਰ।
ਯਾਰ ਲੇਟ ਹੋ ਗਿਆ ਈ, ਮੰਮੀ ਹੁਣੀ ਭਾਵੇਂ ਚੱਲ ਗਏ ਹੁਣ। ਦਲਜੀਤ, ਦਲਜੀਤ।
ਹਾਂਜੀ, ਹਾਂਜੀ।
ਉੱਠ ਜਾ, ਪਾਣੀ ਲਿਆ ਜਾ ਕੇ ਯਾਰ। ਇਹਨੂੰ ਕੀ ਹੋਇਆ ਵਾ? ਦਲਜੀਤ, ਕੀ ਗੱਲ ਵਾ, ਤੂੰ ਘਰੇ ਹੀ ਸਿਰ ਸੁੱਟਿਆ ਵਾ?
ਕੋਈ ਗੱਲ ਨਹੀਂ, ਮੈਂ ਤੇ ਓਦਾਂ ਬੈਠੀ।
ਗੱਲ ਤੇ ਕੋਈ ਹੋਈ ਆ?
ਨਹੀਂ ਨਹੀਂ, ਕੋਈ ਗੱਲ ਨਹੀਂ ਹੋਈ।
ਇਦਾਂ ਨਹੀਂ ਹੋ ਸਕਦਾ, ਕੋਈ ਗੱਲ ਤੇ ਹੈਗੀ ਆ।
ਹਾਏ ਨਹੀਂ, ਕੋਈ ਗੱਲ ਹੈਗੀ, ਕਹਿਣ ਤੇ ਡਈ ਤੁਹਾਨੂੰ।
ਪੱਕੀ ਗੱਲ ਆ?
ਹਾਂ ਹਾਂ।
ਡੈਡੀ ਹੁਣੀ ਚਲ ਗਏ ਆ?
ਹਾਂ, ਉਹ ਚੱਲ ਗਏ, ਤੁਹਾਨੂੰ ਉਡੀਕ ਉਡੀਕ ਕੇ ਚੱਲ ਗਏ, ਤੁਸੀਂ ਆਏ ਨਹੀਂ।
ਕਿੰਨਾ ਚਿਰ ਹੋ ਗਿਆ ਗਿਆਂ ਨੂੰ?
ਉਹਨਾਂ ਨੂੰ ਤੇ ਹੋ ਚੱਲਿਆ ਘੰਟਾ 2 ਘੰਟੇ।
ਅੱਛਾ। ਦਲਜੀਤ, ਮੇਰੇ ਤੋਂ ਲੁਕਾ ਨਾ, ਸੁਣੀ ਗੱਲ? ਲੁਕਾ ਤੂੰ ਸਕਦੀ ਨਹੀਂ ਆ, ਪਤਾ ਨਾ ਪਤਾ ਮੈਨੂੰ ਲੱਗ ਜਾਣਾ ਬਾਹਰੋਂ।
ਯਾਰ, ਗੱਲ ਕੀ ਹੋਣੀ ਆ?
ਤੇ ਤੂੰ ਆਪ ਦੱਸ ਦੇ ਆਪਣੇ ਮੂੰਹੋਂ।
ਗੱਲ ਕੀ ਹੋਣੀ ਆ ਵੀ ਮੰਮੀ ਹੁਣੀ ਚੱਲੇ ਸੀ ਤੇ ਡੈਡੀ ਨੇ ਮੰਮੀ ਉਹਨਾਂ ਨੂੰ ਸਕੂਟਰੀ ਦੇ ਦਿੱਤੀ।
ਸਕੂਟਰੀ ਆਪਣੀ ਜਿਹੜੀ ਲੱਗੀ ਸੀ?
ਹਾਂ ਹਾਂ।
ਅੱਛਾ, ਉਹ ਦੇਤੀ ਮੰਮੀ ਉਹਨਾਂ ਨੂੰ?
ਮੰਮੀ ਉਹਨਾਂ ਨੂੰ।
ਤੇ ਲੈ ਵਧੀਆ ਆਇਆ ਤੇ।
ਪਰ ਮੰਮੀ ਨੇ ਤੇ ਲੜਾਈ ਪਾਈ ਆ ਨਾ ਘਰ 'ਚ।
ਅੱਛਾ, ਆਹ ਗੱਲ ਹੋਈ ਆ। ਤੇ ਡੈਡੀ ਮੰਮੀ ਨਾਲ ਮਾੜੀ ਜੀ ਗੱਲ ਕਰ ਲੈਂਦੇ।
ਮੰਮੀ ਹੁਣੀ ਚੱਲੇ ਤੇ ਡੈਡੀ ਨੂੰ ਅਚਾਨਕ ਚੇਤਾ ਆ ਗਿਆ ਵੀ ਤੁਸੀਂ ਚੱਲ ਬੱਸੇ ਕਿੱਥੇ ਜਾਓਗੇ, ਤੇ ਤੁਸੀਂ ਲੈ ਜਾਓ, ਇੱਥੇ ਵੀ ਤਾਂ ਲੱਗੀ ਆ।
ਅੱਛਾ, ਚਲੋ ਤੇ ਕੋਈ ਗੱਲ ਨਹੀਂ ਗੀ, ਵਧੀਆ ਹੋਇਆ।
ਤੁਹਾਨੂੰ ਪਤਾ ਹੀ ਆ ਨਾ ਮੰਮੀ ਦਾ।
ਮੰਮੀ ਦਾ ਤੇ ਪਤਾ, ਮੰਮੀ ਨੇ ਤੇ ਅੱਗੇ ਕੰਮ ਲੱਭਦੇ ਇਹੋ ਜਿਹਾ।
ਸੈਰਸ ਵੀ ਆਇਆ ਸੀ ਉਦੋਂ, ਸਾਰੇ ਮੰਮੀ ਤੇ ਚੰਗੀ ਲੜਾਈ ਪਾਈ ਸੀ।
ਨਹੀਂ, ਉਹਨਾਂ ਦੇ ਹੁੰਦਿਆਂ ਕਿ ਜਾਣ ਤੋਂ ਬਾਅਦ?
ਨਹੀਂ, ਜਾਣ ਤੋਂ ਬਾਅਦ।
ਹੁੰਦਿਆਂ ਤਾਂ ਨਹੀਂ ਗੱਲ ਕੀਤੀ ਕੋਈ?
ਨਹੀਂ ਨਹੀਂ, ਹੁਣ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਉਹਨਾਂ ਨੂੰ ਕਹਾਂ ਕਿ ਸਕੂਟਰੀ ਛੱਡ ਜਾਓ।
ਉਹ ਨਾ ਸ਼ਦੈਣੇ, ਤੇਰਾ ਦਿਮਾਗ ਠੀਕ ਵਾ? ਇੱਕ ਬੰਦੇ ਦੇ ਕਰਕੇ? ਬਾਕੀ ਤੇ ਸਾਰੇ ਕਹਿੰਦੇ ਆ ਨਾ ਵੀ ਕੋਈ ਗੱਲ ਨਹੀਂ।
ਪਰ ਗੁਸ਼ਨ, ਤੁਹਾਨੂੰ ਪਤਾ ਨਾ ਮੰਮੀ ਨੇ ਛੱਡਣਾ ਨਹੀਂ ਹੈਗਾ।
ਸੈਰਸ ਮੰਨਦਾ, ਡੈਡੀ ਮੰਨਦੇ ਆ, ਮੈਂ ਮੰਨਦਾ, ਤੇ ਮੰਮੀ ਦੇ ਕਹਿਣ ਤੇ ਤੂੰ ਮੰਗਾ ਲੈਣੀ ਆ। ਕੋਈ ਗੱਲ ਨਹੀਂ ਆ।
ਪਰ ਯਾਰ ਕੱਲ ਨੂੰ ਉਹ ਆਇਆ ਕਰਨਗੇ ਤੇ ਮੰਮੀ ਉਹਨਾਂ ਨੂੰ ਸੁਣਾਇਆ ਕਰਨਗੇ ਫੇਰ।
ਉਹ ਮੇਰੀ ਗੱਲ ਸੁਣ, ਗੱਲ ਤਾਂ ਮੰਮੀ ਨੇ ਅੱਗੇ ਵੀ ਕਰਨੀ ਸੀ, ਤੇ ਹੁਣ ਬਹਾਲ ਕੇ ਮੰਮੀ ਨੂੰ ਪੁੱਛ ਲੈਣੇ ਚੰਗੀ ਤਰ੍ਹਾਂ ਵੀ ਤੁਹਾਨੂੰ ਉਹਨਾਂ ਤੋਂ ਕੀ ਆ, ਨਫ਼ਰਤ ਕਿਉਂ ਇੰਨੀ ਆ?
ਕੱਲ ਨੂੰ ਸਕੂਟਰੀ ਤੇ ਇੱਥੇ ਆਏ ਤੇ ਫੇਰ ਮੰਮੀ ਨੇ ਉਹਨਾਂ ਨੂੰ ਗੱਲਾਂ ਕੀਤੀਆਂ ਤੇ ਫਿਰ ਉਹਨਾਂ ਦੇ ਪੱਲੇ ਕੀ ਰਹਿਣਾ ਵਾ?
ਉਹ ਗੱਲ ਤੇਰੀ ਠੀਕ ਵਾ, ਕੋਈ ਨਾ, ਉਹ ਗੱਲ ਦਾ ਕੋਈ ਨਾ ਕੋਈ ਹੱਲ ਕੱਢ ਲੈਨੇ ਆ। ਜੇ ਦੇਤੀ ਆ ਹੁਣ ਤੇ ਮੰਗਵਾਉਂਦੇ ਚੰਗੇ ਥੋੜੀ ਲੱਗਦੇ ਆ।
ਮੇਰਾ ਤੇ ਜੀ ਕਰਨ ਡਿਆ ਵੀ ਮੈਂ ਉਹਨਾਂ ਨੂੰ ਕਵਾਂ 2-3 ਦਿਨ ਬਾਅਦ ਫੋਨ ਕਰਕੇ ਵੀ ਛੱਡ।
ਤੂੰ ਚੁੱਪ ਕਰ, ਚੁੱਪ ਕਰ, ਮੈਨੂੰ ਡੈਡ ਨਾਲ ਗੱਲ ਕਰ ਲੈਣ ਦੇ, ਠੀਕ ਆ? ਕੋਈ ਹੱਲ ਕੱਢਦੇ ਆ ਚੀਜ਼ ਦਾ। ਜੇ ਦਿੱਤੀ ਆ ਨਾ, ਕੋਈ ਸੋਚ ਕੇ ਦਿੱਤੀ ਹੋਊ ਡੈਡ ਨੇ। ਤੂੰ ਫੋਨ ਨਹੀਂ ਕਰਨਾ।
ਚਲੋ, ਮੈਂ ਨਹੀਂ ਕਰਦੀ।
ਹਾਂ, ਜਦੋਂ ਤੱਕ ਆਪਾਂ ਨਹੀਂ ਨਾ ਕਹਿੰਦੇ, ਤੂੰ ਉਹਨਾਂ ਨੂੰ ਕੁਝ ਨਹੀਂ ਦੱਸਣਾ।
ਠੀਕ ਆ, ਠੀਕ।
ਠੀਕ ਆ ਨਾ?
ਠੀਕ।
ਡੈਡੀ ਜੀ।
ਉਹ ਲੈ ਪੁੱਤ, ਆ ਗਿਆ ਵਾ?
ਮੈਂ ਤੁਹਾਨੂੰ ਅੰਦਰ ਲੱਭੀ ਜਾਣਾ, ਤੁਸੀਂ ਬਾਹਰ ਲੰਮੇ ਪਏ ਹੋ।
ਉਹ ਮੈਂ ਇੱਥੇ ਆ ਗਿਆ ਯਾਰ।
ਗਰਮੀ ਬੜੀ ਆ, ਅੰਦਰ ਚੱਲ ਜਾਣਾ ਸੀਗਾ।
ਉਹ ਨਹੀਂ ਨਹੀਂ, ਬਾਹਰ ਠੀਕ ਆ, ਆਹ ਛਾਵੇਂ ਵਧੀਆ ਜੀ।
ਚਲੋ ਹੈ ਤੇ ਛਾਂ ਦਾ ਤਾਂ ਵਧੀਆ।
ਉਹ ਕਿਦਾਂ, ਪੈ ਗਈਆਂ ਵੱਟਾਂ ਵੁੱਟਾਂ ਕਿ ਨਹੀਂ? ਚੜਾਤੀ ਮਿੱਟੀ?
ਕੰਮ ਤੇ ਹਾਂਜੀ ਹੋ ਗਿਆ ਜੇ।
ਉਹ ਮੈਂ ਸੈਰਸ ਨੂੰ ਘਲਾਇਆ ਇੱਥੇ ਪੈਲੀਆਂ 'ਚ, ਮਿਲਿਆ ਕਿ ਨਹੀਂ?
ਸੈਰਸ ਟੱਕਰਿਆ ਨਹੀਂ ਜੇ।
ਹੈਂ, ਇਹ ਲੱਗਦਾ ਫੇਰ ਦਮ ਇਹ ਦਮ ਮਰ ਗਿਆ ਕਿਤੇ।
ਕਦੋਂ ਦਾ ਗਿਆ ਵਾ? ਕਦੋਂ ਦਾ ਗਿਆ?
ਆ ਹੋਏ ਆ 15-20 ਮਿੰਟ।
ਹੋ ਸਕਦਾ ਵੀ ਦੂਜੇ ਰਾਹ ਨਾ ਚੱਲ ਗਿਆ ਹੋਵੇ।
ਪਤਾ ਨਹੀਂ ਕਹੀ ਦਾ ਲੈ ਕੇ ਗਿਆ ਉਹਦਾ ਨਾਲ।
ਪਤਾ ਨਹੀਂ ਜੀ, ਮੇਰੇ ਨਾਲ ਟੱਕਰਾ ਨਹੀਂ ਹੋਇਆ ਉਹਦਾ।
ਅੱਛਾ ਅੱਛਾ, ਤੇ ਮੈਂ ਬੰਦੇ ਕਹਿ ਆਇਆ ਵਾਂ।
ਮਿਲ ਗਏ ਆ?
ਆਹ ਰੁਪਈਆ 5000 ਦੇਣਾ ਸਾਈ ਇਹਨਾਂ ਨੂੰ।
ਪੱਕੀ ਆ ਨਾ ਗੱਲ?
ਪੱਕੀ ਆ ਗਏ।
ਖਾ ਕੇ ਆਉਂਦੇ ਵੀ ਨਹੀਂ ਹੁੰਦੇ ਪੈਸੇ ਬਾਅਦ 'ਚ।
ਉਹ ਨਹੀਂ ਨਹੀਂ, ਉਹ ਬੰਦਾ ਚੰਗਾ ਵਿਹਾਰੀ ਆ।
ਅੱਛਾ।
ਆਹੋ, ਅੱਗੇ ਮੈਂ ਕੋਲ ਆਇਆ ਸੀ ਇੱਕ ਵਾਰੀ ਝੋਨਾ।
ਅੱਛਾ।
ਚੱਲ ਹੈ ਦੂਰੋਂ ਆਉਂਦੇ ਆ, ਥੋੜੇ ਪੈਸੇ ਵੱਧ ਦੇਣੇ ਪੈਣੇ ਆ, ਬੰਦਾ ਲੱਭਣ ਕਿੱਥੇ ਡਿਆ ਹੋਵੇ।
ਉਹ ਇਹ ਵੀ ਗੱਲ ਹੈਗੀ ਆ।
ਹੈਂ, ਤੇ ਪੱਕੀ ਗੱਲ ਕਰ ਲਈ, ਮੈਂ ਕਿਹਾ ਸਾਰਾ ਤੁਸੀਂ ਲਾਉਣਾ ਹੀ ਆ।
ਚਲੋ ਵਧੀਆ ਵਾ ਜੇ ਤੇ ਲਾ ਦਿੰਦੇ।
ਬੰਦੇ 8 ਹੈਗੇ ਆ ਉਹ।
ਠੀਕ ਆ।
ਤੇ ਕੰਮ ਕੱਢਦੇ ਕਰਨਾ ਵਾਵਾ ਉਹਨਾਂ ਨੇ।
ਨਹੀਂ, ਵਧੀਆ ਵਾ ਜੇ ਤੇ ਲਾ ਦੇਣਾ ਹਨਾ।
ਆਹੋ।
ਡੈਡੀ, ਮੇਰੀ ਗੱਲ ਸੁਣੋ।
ਹਾਂ।
ਹੁਣ ਤੁਸੀਂ ਵੱਡੇ ਜੇ ਘਰ ਤੋਂ ਸਭ ਤੋਂ, ਹਨਾ?
ਹਾਂਜੀ।
ਤੇ ਤੁਹਾਨੂੰ ਕੋਈ ਨਾ ਕੋਈ ਹੱਲ ਕੱਢਣਾ ਪੈਣਾ ਵਾ।
ਕੀ ਗੱਲ ਹੋ ਗਈ ਹੁਣ?
ਉਹ ਗੱਲ ਜਦੋਂ ਦਲਜੀਤ ਦੇ ਮੰਮੀ ਡੈਡੀ ਆਉਂਦੇ ਆ ਤੇ ਮੰਮੀ ਕੋਈ ਨਾ ਕੋਈ ਕਨੂਹ ਕੱਢਣੀ ਹੁੰਦੀ ਆ ਉਹਨਾਂ ਨੇ।
ਇਹਦਾ ਨਾ ਦਿਮਾਗ ਕੋਈ ਲੋੜ ਤੋਂ ਵੱਧ ਖਰਾਬ ਹੋਇਆ ਵਾ। ਮੈਂ ਤੇ ਬੜਾ ਸਮਝਾਉਣਾ ਹਾਂ।
ਖਰਾਬ ਨਹੀਂਗਾ, ਖਰਾਬ ਕੰਮ ਹੋਰ ਹੁੰਦਾ ਵਾ, ਖਰਾਬ ਦਾ ਗੁੱਸਾ ਵੀ ਨਹੀਂ ਹੁੰਦਾ। ਉਹ ਇਹ ਜਾਣ ਬੁੱਝ ਕੇ ਵਾਲਾ ਕੰਮ ਵਾ ਤੇ ਅਗਲੇ ਦਾ ਦਿਲ ਦੁਖੇ ਹੈਂ। ਹੁਣ ਗੱਲ ਚਲੋ ਤੁਸੀਂ ਦੇਤੀ ਸਕੂਟਰੀ, ਮੈਨੂੰ ਲੱਗਾ ਪਤਾ ਉਹ ਤੁਸੀਂ ਚਲੋ ਚੰਗਾ ਕੰਮ ਕੀਤਾ, ਮਾੜਾ ਨਹੀਂਗਾ, ਮੈਨੂੰ ਵਧੀਆ ਲੱਗਾ, ਚਲੋ ਸੈਰਸ ਨੂੰ ਵਧੀਆ ਲੱਗਾ, ਪਰ ਮੰਮੀ ਤੇ ਫੇਰ ਗੱਲਾਂ ਕਰਨ ਡੇ ਆ।
ਇਹ ਯਾਰ ਜਦੋਂ ਤੇਰੇ ਆਉਂਦੇ ਨਾ ਮਤਲਬ ਮੰਮੀ ਡੈਡੀ ਉਧਰ ਆਏ, ਇਹ ਉਹਨਾਂ ਸਾਹਮਣੇ ਬੜੀਆਂ ਗੱਲਾਂ ਕਰਦੀ ਹੈ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ।
ਹਾਂਜੀ, ਇਹੋ ਗੱਲ ਆ ਨਾ, ਤੇ ਉਹਨਾਂ ਵਿਚਾਰਿਆਂ ਆਪਣੀ ਕੁੜੀ ਦੇ ਘਰ ਆਉਣਾ ਹੀ ਆ।
ਮੈਂ ਇਹਨੂੰ ਬੜੀ ਵਾਰੀ ਸਮਝਾਇਆ ਵਾ। ਦੱਸ ਇਹਦਾ ਕੀ ਇਲਾਜ ਕਰਾਂ ਮੈਂ ਯਾਰ? ਸਾਰੇ ਮੈਂ ਹੀਲੇ ਵਰਤ ਕੇ ਵੇਖ ਲਏ ਆ।
ਕੱਢੋ ਕੋਈ ਨਾ ਕੋਈ ਹੱਲ ਕੱਢੋ ਉਹ ਚੀਜ਼ ਦਾ।
ਆਹ ਉਮਰ ਤੇ ਹੱਥ ਚੁੱਕਦਾ ਵੀ ਚੰਗਾ ਨਹੀਂ ਲੱਗਦਾ।
ਨਹੀਂ ਹੱਥ ਹੁੱਥ ਕੀ ਚੁੱਕਣਾ ਵਾ, ਇਹ ਚੀਜ਼ ਦਾ ਹੱਲ ਕੱਢੀਏ ਕੋਈ ਨਾ ਕੋਈ। ਜਾਂ ਤੇ ਮਾਮੇ ਨੇ ਫੋਨ ਕਰੋ ਵੀ ਆ,
ਕਰਦਾ ਹੀ ਪੈਣਾ। ਮਾਮਾ ਵੀ ਇਹਦਾ ਖਣਵਾਦਾ ਹੀ ਆ, ਉਹ ਕਿਹੜੀ ਚੰਗੀ ਗੱਲ ਕਰਦੇ ਆ।
ਖਣਵਾਦਾ ਤੇ ਇਹਦਾ ਵਾ, ਚਲੋ ਰਿਸ਼ਤਾ ਤਾਂ ਮਾਮੇ ਦੇ ਕਹਿ ਹੋਇਆ ਹਨਾ।
ਉਹ ਆਪ ਤੇ ਬਾਹਰ ਬੈਠਾ ਹੋਣਾ, ਉਹ ਤੇ ਫੇਰ ਹੀ ਆ ਨਾ।
ਉਹਨਾਂ ਕਰਿਓ ਗੱਲ ਕਿਤੇ ਫੋਨ ਤੇ, ਉਹਨੇ ਤੱਕ ਮੰਮੀ ਨੂੰ ਕਹੋ ਵੀ ਜਦੋਂ ਆਉਂਦੇ ਆ ਬਾਹਰੋਂ ਹਨਾ, ਤੇ ਕਿਉਂ ਤੁਸੀਂ ਉਹਨਾਂ ਨੂੰ ਇਦਾਂ ਮਾੜਾ ਚੰਗਾ ਬੋਲਦੇ ਜੇ? ਜੇ ਸਾਈਕਲ ਉਹਨਾਂ ਲੈ ਆਂਦਾ ਹਨਾ, ਚਾਅ ਨਾਲ ਲਿਆਂਦਾ, ਸਿਰ ਤੇ ਲਿਆਂਦਾ, ਕਿੱਦਾਂ ਲਿਆਂਦਾ, ਸਾਨੂੰ ਇਹ ਗੱਲ ਨਾਲ ਕੋਈ ਮਤਲਬ ਨਹੀਂ ਹੋਣਾ ਚਾਹੀਦਾ।
ਉਹ ਚੱਲ ਉਹ ਤੇ ਕਰਦੇ ਆਪਣੇ ਹਨਾ, ਚਾਅ ਆਇਆ ਤੇ ਕੀਤਾ ਉਹਨਾਂ ਨੇ, ਪਰ ਤੇਰੀ ਮਾਂ ਨੂੰ ਕੋਈ ਬਹਾਨਾ ਚਾਹੀਦਾ ਗੱਲ ਬਣਾਉਣ ਵਾਸਤੇ। ਤੇ ਕੋਈ ਨਾ ਕੋਈ ਮੈਂ ਗੱਲ ਫੜਾਂ ਤੇ ਕੋਈ ਨਾ ਕੋਈ ਇਹਨਾਂ ਨੂੰ ਮਤਲਬ ਚੋਭ ਮਾਰਦੀ ਰਵਾਂ।
ਹੁਣ ਦਲਜੀਤ ਡਰਨ ਡਈ ਆ ਕਿ ਕੱਲ ਨੂੰ ਉਹ ਸਕੂਟਰੀ ਤੇ ਆਉਣ ਤੇ ਮੰਮੀ ਉਹਨਾਂ ਨੂੰ ਗੱਲਾਂ ਨਾ ਸੁਣਾ ਦਿੰਦਾ, ਉਹਨਾਂ ਪੱਲੇ ਕੀ ਬਚੂਗਾ।
ਉਹ ਨਹੀਂ ਨਹੀਂ, ਕੁੜੀ ਨੂੰ ਡਰਨ ਦੀ ਕੀ ਲੋੜ ਵਾ, ਮੈਂ ਇੱਥੇ ਬੈਠਾ ਹਾਂ ਨਾ, ਮਾਂ ਤੇਰੇ ਨੇ ਕਮੀ ਕੀਤੀ।
ਉਹ ਨਹੀਂ ਡੈਡੀ, ਉਹਦੀ ਗੱਲ ਵੀ ਪਤਾ ਗੱਲ ਕੀ, ਉਹਦੀ ਗੱਲ ਵੀ ਜਾਇਜ਼ ਵਾ। ਜਾਂ ਤੇ ਤੁਸੀਂ ਇਹ ਮਸਲੇ 'ਚ ਮੰਮੀ ਨਾਲ ਗੱਲ ਕਰੋ, ਠੀਕ ਆ? ਜੇ ਮੈਂ ਦੇਤੀ ਆ ਤੇ ਹੁਣ ਤੂੰ ਕੁਛ ਬੋਲੀ ਨਾ,
ਨਹੀਂ, ਇਹਨੂੰ ਮੈਂ ਸਮਝਾਤਾ ਸਿੱਧੇ ਲਫ਼ਜ਼ਾਂ 'ਚ, ਮੈਂ ਵੀ ਗੱਲ ਨਹੀਂ ਕਰਨੀ ਕੋਈ,
ਪਰ ਉਹ ਸਮਝੇ ਨਹੀਂ ਜੇ ਅਜੇ।
ਸਮਝੂ ਕਿਉਂ ਨਾ ਉਹਦੇ।
ਅਜੇ ਗੱਲ ਨਹੀਂ ਜੇ ਬਣੀ ਚੰਗੀ ਤਰ੍ਹਾਂ, ਭਾਲ ਕੇ ਗੱਲ ਕਰੋ ਸਾਰਿਆਂ ਦੇ ਵਿੱਚ।
ਮੈਂ ਕਰੂੰਗਾ ਗੱਲ, ਬਾਕੀ ਮੇਰੇ ਕੋਲ ਤਰੀਕੇ ਹੈਗੇ, ਕੋਈ ਗੱਲ ਨਹੀਂ। ਕਿੱਦਾਂ ਵਲ ਚ ਲਿਆਉਣਾ ਨਾ ਮੈਂ ਸਭ ਜਾਣਦਾ, ਇੰਨੇ ਸਾਲ ਹੋ ਗਏ ਆ ਮੈਨੂੰ।
ਵਰਤੋਂ ਹਾਂ ਫਿਰ ਤਰੀਕਾ ਕੋਈ
ਤਰੀਕਾ ਵਰਤਣਾ ਤੇ ਪੈਣਾ ਹੁਣ।
ਵਰਤਣਾ ਪੈਣਾ ਜੇ।
ਜਿਹੜੀ ਸਿੱਧੀ ਉਂਗਲ ਨਾਲ ਮਤਲਬ ਘਿਓ ਨਾ ਨਿਕਲੇ ਨਾ, ਤੇ ਥੋੜੀ ਟੇਢੀ ਕਰਨੀ ਪੈਣੀ ਮੈਨੂੰ।
ਉਹ ਵਿਚਾਰੇ ਇੰਨੀ ਇੱਜ਼ਤ ਕਰਦੇ ਆ ਹਨਾ,
ਪਰ ਨਹੀਂ,
ਤੇ ਪਰ ਇਹ ਮੰਮੀ ਪਤਾ ਨਹੀਂ ਗੱਲਾਂ ਕਿਉਂ ਕਰਦੇ ਆ,
ਇਹਨੂੰ ਹਜਮ ਨਹੀਂ ਹੁੰਦੀ ਨਾ, ਗੱਲ ਤੇ ਇਹ ਆ।
ਇੱਜ਼ਤ ਨਹੀਂ ਨਾ ਵੱਜਦੀ।
ਇਹਨੂੰ ਗਾਲੀਆਂ ਦੋ ਗੱਲਾਂ ਕਰਨਾ ਤੇ ਆਪੇ ਠੰਡ ਪੈ ਜੇ ਇਹਨੂੰ।
ਚਲੋ
ਮੇਰੀ ਗੱਲ ਸੁਣ, ਦਲਜੀਤ ਨੂੰ ਕਹੇ ਕੋਈ ਫਿਕਰ ਨਾ ਕਰੇ, ਕੋਈ ਨਹੀਂ, ਮੈਂ ਸਭ ਕਰਨਾ ਸਾਂਭ ਲੂੰਗਾ ਆਪੇ।
ਤੁਸੀਂ ਇਦਾਂ ਕਰਿਓ, ਸਕੂਟਰੀ ਵਾਲਾ ਮਸਲਾ ਸੁਲਝਾਓ ਕਿਸ ਤਰ੍ਹਾਂ।
ਉਹ ਮੈਂ ਸਾਰੇ ਸੁਲਝਾ ਦੇਣੇ ਆ, ਕੱਲਾ ਸਕੂਟਰੀ ਵਾਲਾ ਨਹੀਂ। ਆ ਜਿਹੜੀਆਂ ਬਾਰ-ਬਾਰ ਹੁਣ ਤੇ ਗੱਲਾਂ ਕਰਦੀ ਆ ਨਾ, ਇਹ ਵੇਖੇਂਗੇ ਤਾਂ ਜ਼ਬਾਨ ਇਹਦੀ ਬੰਦ ਕਰ ਦੇਣਾ ਮੈਂ।
ਠੀਕ ਆ, ਚਲੋ ਕਰੋ ਹੀਲਾ ਕੋਈ ਨਾ ਕੋਈ।
ਆਹ ਮੇਰਾ ਧਿਆਨ ਇਹਦੇ ਵਿੱਚ ਹੀ ਹੁਣ। ਆਹ, ਚੱਲ ਠੀਕ ਆ, ਨਹਾ ਧੋ ਤੂੰ, ਥੱਕਾ ਆਇਆ ਚੰਗਾ,
ਚਲੋ ਡੈਡੀ ਕਰਿਓ ਹੈਂ।
ਤੇ ਸੈਰਸ ਨੂੰ ਨਾਲ ਲੈ ਕੇ ਜਾਇਆ ਕਰ ਚੰਗਾ,
ਚਲੋ ਕੋਈ ਨਾ, ਮੈਂ ਖੜੂੰਗਾ ਨਾਲ ਉਹਨੂੰ, ਕੋਈ ਨਾ।
ਢਿੱਲ ਨਾ ਹਟਿਆ ਕਰ। ਆਹ।
ਆ ਯਾਰ, ਉਹਦੀ ਮੇਰੇ ਸੱਟ ਲੱਗੀ ਆ, ਲੱਕ ਪੀੜ ਕਰਦਾ ਨਹੀਂ ਹਟਦਾ। ਇਹ ਤਾਂ ਮੁੰਡਿਆਂ ਨਾਲ ਵੱਧ ਕੰਮ ਮੈਂ ਕਰਦਾ ਕਰਨਾ। ਆਹ ਜਿਹੜਾ ਪ੍ਰਭ ਵਾਲਾ ਕੰਮ ਆ ਨਾ, ਇਹ ਵੀ ਹੁਣ ਮੈਨੂੰ ਸੂਤਰ ਕਰਨਾ ਹੀ ਪੈਣਾ ਵਾ। ਗੱਲ ਹੱਦੋਂ ਜ਼ਿਆਦਾ ਵੱਧ ਗਈ ਆ। ਕੋਈ ਨਹੀਂ, ਕਰਦਾ ਤੇਰਾ ਇਲਾਜ ਪ੍ਰਭ ਕੋਰੇ।
ਆ ਗਏ ਜੇ? ਚੱਲ।
ਲੈ ਵੀ ਜੀਵਨ, ਹੋਰ ਦਾ ਤੇ ਪਤਾ ਨਹੀਂ, ਇਹਦੀ ਇੰਨੀ ਮੌਜ ਹੀ ਉਹ ਕਿ ਕੋਈ ਗੱਲ ਕਰਨ ਵਾਲੀ। ਰਹਿਣ ਦੇ ਉੱਤੇ। ਇੱਥੇ ਮੈਂ ਬਾਹਰ ਲੈ ਜਾਣੀ।
ਮੇਰੀ ਗੱਲ ਸੁਣੋ।
ਹਾਂ।
ਰਹਿਣ ਦੇ ਉੱਤੇ।
ਹਾਂ।
ਕੁੜਮਾਂ ਦੀ ਸਕੂਟਰੀ ਆ।
ਆਹੋ।
ਚੁੱਪ ਕਰਕੇ ਤਾਂ ਉਹਨਾਂ ਦੇ ਘਰ ਲਾ ਕੇ ਆਓ ਜਾ ਕੇ।
ਉਹ ਨਹੀਂ ਨਹੀਂ, ਉਹ ਨਹੀਂ, ਰਹਿਣ ਦੇ। ਉਹ ਉਹਨਾਂ ਆਪ ਦਿੱਤੀ, ਅਸੀਂ ਕਿਹੜੀ ਮੰਗ ਕੇ ਲਈ ਗਏ ਕੋ।
ਉਹਨਾਂ ਨੇ ਆਪ ਦਿੱਤੀ ਆ ਨਾ ਭਾਵੇਂ, ਤੁਹਾਡੀ ਕੁੜਮਣੀ ਦਾ ਸੁਭਾਅ ਨੀਗਾ ਚੰਗਾ। ਉਹ ਮੈਨੂੰ ਪੱਕਾ ਪਤਾ ਵੀ ਘਰ 'ਚ ਕਲੇਸ਼ ਪਾ ਕੇ ਬੈਠੀ ਹੋਣੀ ਆ। ਚੁੱਪ ਕਰਕੇ ਨਾ ਭਲੀ ਭਲੀ ਵਿੱਚ ਉਹਨਾਂ ਦੀ ਸਕੂਟਰੀ ਵਾਪਸ ਕਰਕੇ ਆਓ।
ਮੇਰੀ ਪਹਿਲੋਂ ਗੱਲ ਸੁਣ ਲੈ, ਪਹਿਲੋਂ ਆਪਣੀ ਦਲਜੀਤ ਨੂੰ ਕਰੀਏ ਫੋਨ ਕਿ ਘਰ ਸੁੱਖ ਸਾਂਦੀ ਜਦੋਂ ਦੀ ਸਕੂਟਰੀ ਲਿਆਂਦੀ ਆ ਕਿ ਜਿਹਦਾ ਕਲੇਸ਼ ਪਿਆ ਵਾ। ਜੇ ਕਲੇਸ਼ ਪਿਆ ਹੋਊਗਾ ਨਾ ਤੇ ਫਿਰ ਪੰਜਾਂ ਚੌਹਾਂ ਦਿਨਾਂ ਨੂੰ ਮੈਂ ਜਾਣਾ ਉਧਰੋਂ ਤੇ ਮੈਂ ਜਾਂਦਿਆਂ ਫੜਾ ਕੇ ਤੇ ਮੁੜ ਕੇ ਬੱਸੇ ਪਾ ਕੇ ਗਾਂਹ ਚੱਲ ਜੂਗਾ।
ਤੁਸੀਂ ਤਾਂ ਉਂਤਰਾ ਢੋ ਢੋ ਕੇ ਉੱਤੇ ਤੇ ਉਹਦੇ ਗੰਦੀ ਕਰ ਛੱਡੀ ਸਾਰੀ।
ਉਹ ਚੱਲ ਫਿਰ ਹੁਣ ਜਦੋਂ
ਕਦੀ ਖਾਦ ਦਾ ਬੋਰਾ ਲੱਦ ਲੈਂਦੇ ਜੇ, ਕਦੀ ਕੁਹ ਲੱਦ ਲੈਂਦੇ, ਕਦੀ ਕੁਹ ਲੱਦ ਲੈਂਦੇ ਜੇ।
ਪਰ ਗੱਲ ਹੀ ਉਹ।
ਹਾਂ।
ਉਹਨੇ ਰੇਤੇ ਗਿੱਝ ਗਿਆ, ਮਜ਼ਾ ਬੜਾ ਹੁੰਦਾ ਈ। ਕਦੀ ਉੱਥੇ ਲੈ ਜਾਈਦੀ, ਕਦੀ ਉੱਥੇ, ਕਦੀ ਉੱਥੇ।
ਮਜ਼ਾ ਤੇ ਹੈਗਾ ਵਾ, ਪਰ ਇਹ ਆ ਵੀ ਬਗਾਨੀ ਚੀਜ਼ ਬਗਾਨੀ ਹੁੰਦੀ ਆ ਨਾ, ਜੇ ਚੰਗੀ ਲੱਗਦੀ ਆ ਤੇ ਆਪ ਲੈ ਲਓ ਕੋਈ। ਚਲਦੀ ਚੁਲਦੀ ਮਿਲ ਜਾਣੀ ਆ ਭਾਅ ਵਿੱਚ ਹੀ।
ਉਹ ਨਹੀਂ।
ਹਾਂ।
ਹੁਣ ਵੇਹਨੇ ਆ ਕੀ ਹਿਸਾਬ ਕਿਤਾਬ ਆ, ਇਹਦੀ ਆਦਤ ਜੀ ਪੈ ਗਈ, ਆਪਦੀ ਲੈਣੀ ਪੈਣੀ ਹੁਣ।
ਆਹੋ ਤੇ ਲੈ ਲਓ, ਕੋਈ ਗੱਲ ਨਹੀਂ।
ਹੈਂ?
ਕੋਈ ਨਹੀਂ, ਆ ਥੋੜੇ ਮਹੀਨੇ ਕੱਢ ਲਓ, ਮੁੜ ਕੇ ਝੋਨਾ ਆ ਜਾਣਾ, ਝੋਨੇ ਲੈ ਲਿਓ।
ਉਹ ਤੇ ਗੱਲ ਆ।
ਠੀਕ ਵਾ ਨਾ? ਤੇ ਚੁੱਪ ਕਰਕੇ ਨਾ ਤੇ ਆ ਇਹਨੂੰ ਕਰਕੇ ਥੱਲੇ ਲਾਹ ਕੇ ਇਹਦੀ ਸਫਾਈ ਕਰਕੇ ਤੇ ਅੰਦਰ ਲਾਓ ਤੇ ਜਾ ਕੇ ਤੇ ਦੇ ਕੇ ਆਓ ਉਹਨਾਂ ਦੀ।
ਮੇਰੀ ਪਹਿਲੋਂ ਗੱਲ ਸੁਣ ਲਾ, ਤੂੰ ਪਹਿਲਾ ਕੰਮ ਇਹ ਕਰ ਵੀ ਦਲਜੀਤ ਨੂੰ ਕਰ ਫੋਨ ਕੱਲ ਸਵੇਰੇ ਸਵਖਤੇ ਵੀ ਕੀ ਹਿਸਾਬ ਕਿਤਾਬ ਆ ਉੱਥੇ।
ਮੈਂ ਕੀ ਫੋਨ ਕਰਾਂ ਉਹਨੂੰ?
ਸੁੱਖ ਸਾਂਦ ਵਾ ਤੇ ਠੀਕ ਆ, ਨਹੀਂ ਤੇ ਫਿਰ ਰਹਿਣ ਦਾਂ ਕਰਕੇ ਕੱਲ ਹੀ ਪੈਸੇ ਖਰਚਣੇ।
ਉਹ ਸਾਡੀ ਧੀ ਆ।
ਉਹ ਪੈਸੇ ਕਿਤੇ ਹੋਰ ਕੇ ਕਰਜ਼ੇ ਲਾਵਾਂਗੇ।
ਪਤਾ ਨਹੀਂ ਮੈਨੂੰ ਸ਼ਰਮ ਆਉਂਦੀ ਆ, ਐਵੇਂ ਕੁੜਮਾਂ ਦੇ ਘਰੋਂ ਚੀਜ਼ ਚੁੱਕ ਲਿਆਏ ਆ, ਲਿਆਉਣੀ ਨਹੀਂ ਚਾਹੀਦੀ ਸਾਨੂੰ।
ਉਹ ਯਾਰ ਲਿਆਉਣੀ ਕੀ, ਤੇਰੇ ਹੁੰਦਿਆਂ ਵੀ ਪ੍ਰਾਹੁਣਾ ਕਿੰਨਾ ਕਾਹਲਾ ਪੈ ਗਿਆ ਸੀ। ਨਹੀਂ ਭਾਈ ਤੁਸੀਂ ਲੈ ਜਾਓ, ਲੈ ਜਾਓ, ਇੱਥੇ ਆਊਂਗਾ ਜਾਊਂਗਾ। ਮੈਂ ਫਿਰ ਕੀ ਕਰਦਾ ਜੇ ਮੈਂ ਵੀ, ਉਹ ਵੀ ਸਿਆਣਾ ਬਣਾ ਧੌਲੀ ਦਾੜ੍ਹੀ, ਕੀ ਬੰਦਾ ਕਰੇ, ਕਿਸੇ ਨੂੰ ਮਨਾ ਕਰਦਾ ਬੰਦਾ ਚੰਗਾ ਲੱਗਦਾ ਵਾ?
ਚੰਗਾ ਤਾਂ ਨੀਗਾ ਲੱਗਦਾ, ਪਰ ਨਾ ਇਹ ਤਾਂ ਤੁਸੀਂ ਗੰਦੀ ਕਰ ਛੱਡੀ ਆ। ਜਾ ਕੇ ਤੇ ਉਹਦੇ ਨੇ ਘਰ ਪਹੁੰਚਾਓ ਉਹਨਾਂ ਦੇ।
ਚੱਲ ਕੋਈ ਨਹੀਂ, ਉਹ ਤੇ ਮੈਂ ਇੱਥੇ ਦੋ ਬਾਲਟੀਆਂ ਪਾਣੀ ਦੀਆਂ ਮਾਰਨੀਆਂ ਤੇ ਕਰ ਦੇਣੀ
ਧੋ ਧਾ ਕੇ ਤੇ ਅੰਦਰ ਲਾ ਦੋ ਇਹਨੂੰ, ਕਪੜਾ ਪਾ ਦੋ ਉੱਤੇ।
ਹੈਂ?
ਆਹੋ।
ਚੱਲ ਠੀਕ ਆ ਫਿਰ।
ਠੀਕ ਵਾ ਨਾ?
ਠੀਕ।
ਆਹੋ, ਚਲ ਆਓ ਚਾਹ ਬਣਾਈ, ਚਾਹ ਪੀ ਲਓ ਪਹਿਲਾਂ।
ਘੁੱਟ ਪਿਆ ਲਾ। ਮੈਂ ਇੱਥੇ ਬਹਿਨਾ ਵਾਂ।
ਆ ਜਾਓ, ਆ ਜਾਓ, ਇੱਥੇ ਅੰਦਰ ਹੀ।
ਨਹੀਂ, ਮੈਨੂੰ ਪਹਿਲਾਂ ਪਾਣੀ ਪਿਆ।
ਆ ਜਾਓ ਅੰਦਰ ਹੀ ਬਾਬਾ।
ਉਹ ਨਹੀਂ, ਇੱਥੇ ਮੈਂ ਬਹਿਣਾ ਇੱਥੇ।
ਚੰਗਾ, ਬੈਠੇ ਰਹੋ।